ਬਸਪਾ ਅੰਬੇਡਕਰ ਪਾਰਟੀ ਵੱਲੋਂ 60 ਵਿਧਾਨ ਸਭਾ ਦੇ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ, ਪਰ ਮੁੱਖ ਮੰਤਰੀ ਸਾਹਿਬ ਗੂੜ੍ਹੀ ਨੀਂਦੇ ਜਾਗੇ, ਅੱਜ ਤੱਕ ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ ਚੌਥਾ ਡੀਸੀ ਸਾਹਿਬ ਰਾਹੀਂ, ਜਿਹਦੀ ਲੜੀ ਦੀ ਤਹਿਤ ਅੱਜ 17 ਤਰੀਕ ਨੂੰ ਅੰਮ੍ਰਿਤਸਰ ਦੇ ਡੀਸੀ ਸਾਹਿਬ ਰਾਹੀਂ ਬਹੁਤ ਵੱਡੀ ਗਿਣਤੀ 'ਚ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਜੇ ਮੁੱਖ ਮੰਤਰੀ ਸਾਹਿਬ ਹਜੇ ਵੀ ਤੱਕ ਇਹਨਾਂ ਨੇ ਜਾਗ ਕੇ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਕੋਟਾ ਬਹਾਲ ਕਰਨ ਦੀ ਕੋਸ਼ਿਸ਼ ਨਾ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਡੀਸੀਆਂ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਕੇ ਉਹ ਤੋਂ ਬਾਅਦ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਊ। ਮੈਂ ਤਰਨਤਾਰਨ ਦੀ ਵਿਧਾਨ ਸਭਾ ਤੇ ਵੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ, ਪੰਜਾਬ ਦੀ ਆਬਾਦੀ 3.5 ਕਰੋੜ ਦੀ ਆ, 3.5 ਕਰੋੜ ਚੋਂ 65 ਤੋਂ 70 ਲੱਖ ਦੀ ਆਬਾਦੀ ਵਾਲਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆ। ਜੇਕਰ ਤੁਸੀਂ 2027 ਤੱਕ ਜੇਕਰ ਇਹਨਾਂ ਦਾ ਕੋਟਾ ਬਹਾਲ ਨਾ ਕੀਤਾ, ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦਾ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ। 70 ਸਾਲ ਦੇਸ਼ ਦੀ ਆਜ਼ਾਦੀ 'ਚ ਵਾਲਮੀਕੀ ਮਜ਼੍ਹਬੀ ਸਿੱਖਾਂ ਨੇ ਪੰਜਾਬ ਅਤੇ ਦੇਸ਼ ਅੰਦਰ ਸਰਕਾਰਾਂ ਬਣਾਈਆਂ, ਪਰ ਇਹਨਾਂ ਦੀ ਵੱਧ ਗਿਣਤੀ ਨੂੰ ਦੇਖਦੇ ਹੋਏ ਹਰ ਪਾਰਟੀ ਨੇ ਇਹਨਾਂ ਦੇ ਵੋਟ ਬੈਂਕ ਨੂੰ ਇਸਤੇਮਾਲ ਕੀਤਾ ਔਰ ਇਹਨਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ 78 ਸਾਲਾਂ ਬਾਅਦ ਅੱਜ ਜੋ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆ ਵੀ ਰਹੇ ਆ ਔਰ ਇਕੱਠੇ ਵੀ ਹੋਏ ਆ, ਇਹ ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ 2027 ਚ ਪੰਜਾਬ ਦਾ ਮੁੱਖ ਮੰਤਰੀ ਵਾਲਮੀਕੀ ਮਜਬੀ ਸਿੱਖਾਂ ਚੋਂ ਪੈਦਾ ਕਰਕੇ ਆਪਣੇ ਹੱਕਾਂ ਦੀ ਆਪ ਰਾਖੀ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਹੋ। ਸਿਆਣਿਆਂ ਦੀ ਕਹਾਵਤ ਹੈ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ 12.5% ਕੋਟਾ ਲਾਗੂ ਹੁੰਦਾ, ਪੰਜਾਬ ਦੀ ਸਰਕਾਰ ਨੂੰ ਪਤਾ ਵੀ ਵਾਲਮੀਕੀ ਮਜਬੀ ਸਿੱਖਾਂ ਨੂੰ ਨੌਕਰੀਆਂ ਮਿਲ ਜਾਣੀਆਂ। ਜਦੋਂ ਨੌਕਰੀਆਂ ਮਿਲ ਜਾਣ, ਹਰ ਘਰ ਦੇ ਵਿੱਚ ਖੁਸ਼ਹਾਲੀ ਆਏਗੀ। ਜਦੋਂ ਖੁਸ਼ਹਾਲੀ ਆਉਂਦੀ ਆ ਤੇ ਵੋਟਰ ਆਪਣੀ ਮਰਜ਼ੀ ਨਾਲ ਵੋਟ ਪਾਉਂਦਾ, ਕਿਸੇ ਦਾ ਗੁਲਾਮ ਨਹੀਂ ਹੁੰਦਾ। ਇਸ ਕਰਕੇ ਹਰ ਸਰਕਾਰ, ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ, ਜਿਹੜੀ ਮੌਜੂਦਾ ਸਰਕਾਰ, ਇਹ ਚਾਹੁੰਦੀ ਨਹੀਂ ਆ ਕਿ ਅਸੀਂ ਪੰਜਾਬ 'ਚ ਵਾਲਮੀਕੀ ਮਜਬੀ ਸਿੱਖਾਂ ਦੇ ਕੋਟੇ ਨੂੰ ਬਹਾਲ ਕਰਕੇ ਇਹਨਾਂ ਦੀਆਂ ਨੌਕਰੀਆਂ ਦਾ ਪ੍ਰਬੰਧ ਕਰ ਸਕੀਏ। ਇਸ ਕਰਕੇ ਮੈਂ ਆਪ ਜੀ ਦੇ ਚੈਨਲ ਰਾਹੀਂ, ਅੱਜ ਦੇ ਇਸ ਇਕੱਠ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਕ ਸ਼ਾਇਰ ਨੇ ਗੱਲ ਕਹੀ ਆ, "तलवारों की धारों पे इतिहास हमारा लिखता है, जिस ओर जवानी चलती है, उस ओर जमाना चलता है।" ਅੱਜ ਦਾ ਇਕੱਠ 2027 ਦੀ ਇਲੈਕਸ਼ਨ ਦਾ ਪੂਰਾ ਪੂਰਾ ਪ੍ਰਬੰਧ ਕਰੇਗਾ। ਧੰਨਵਾਦ।
ਤੇ ਲੋੜ ਨਹੀਂ ਕੋਟੇ ਮੰਗਣ ਦੀ।
12.5% ਰਿਜ਼ਰਵੇਸ਼ਨ ਇਸੇ ਕਰਕੇ ਆ, ਸਾਡੀ ਮੁੱਖ ਮੰਤਰੀ ਸਾਹਿਬ ਕੋਲ ਇੱਕੋ ਮੰਗ ਆ ਵੀ 1/8/2024 ਨੂੰ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਸਾਡੀ ਰੇਸ਼ੋ ਵੇਖ ਕੇ 12.5 ਦੀ ਪ੍ਰਵਾਨਗੀ ਦਿੱਤੀ ਸੀ, ਜੇਕਰ 12.5 ਐਜੂਕੇਸ਼ਨ ਤੇ ਲਾਗੂ ਹੋ ਜਾਂਦਾ, ਸਾਡੇ ਬੱਚੇ ਯੂਨੀਵਰਸਿਟੀ ਤੱਕ ਜਿਹੜੇ ਪੈਸੇ ਦੀ ਕਮੀ ਕਰਕੇ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਯੂਨੀਵਰਸਿਟੀਆਂ ਤੱਕ ਪੜ੍ਹਾਈ ਫ੍ਰੀ ਮਿਲੂਗੀ। ਜਦੋਂ ਪੜ੍ਹਾਈ ਫ੍ਰੀ ਮਿਲੂਗੀ, ਬੇਸ਼ੱਕ ਇਹ ਕੋਟਾ ਖਤਮ ਕਰ ਦੇਣ, ਫਿਰ ਸਾਡੇ ਬੱਚੇ ਐਜੂਕੇਸ਼ਨ ਦੇ ਮਹੱਤਤਾ ਤੇ ਨੌਕਰੀਆਂ ਵਿੱਚ ਬਰਾਬਰਤਾ ਤੇ ਆਉਣਗੇ।
ਬਸਪਾ ਅੰਬੇਦਕਰ ਪਾਰਟੀ ਕੀ ਅੱਜ 2027 ਵਿੱਚ ਇਲੈਕਸ਼ਨ ਦੀ ਤਿਆਰੀ ਕਰ ਰਹੀ ਹੈ?
ਬਸਪਾ ਅੰਬੇਡਕਰ ਪਾਰਟੀ ਬਹੁਤ ਦੇਰ ਤੋਂ ਸੰਘਰਸ਼ ਕਰ ਰਹੀ ਆ। 2027 ਚ ਬਸਪਾ ਅੰਬੇਡਕਰ ਪਾਰਟੀ ਤੋਂ ਬਿਨਾ ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਅੱਗੇ ਨਹੀਂ ਆਏਗੀ।
ਆਪਣਾ ਸਮਰਥਨ ਦੋਗੇ ਜਾਂ ਲੜੋਗੇ?
ਆਪਣੀ ਚੋਣ ਲੜਨ ਦੀ ਵੀ ਤਿਆਰੀ ਆ। ਜੇ ਕੋਈ ਪਾਰਟੀ ਸਾਡੇ ਨਾਲ ਗਠਬੰਧਨ ਕਰਕੇ ਲੜਨਾ ਚਾਹੁੰਦੀ ਆ ਤੇ ਅਸੀਂ ਬਿਲਕੁਲ ਤਿਆਰ ਹੋਵਾਂਗੇ ਔਰ ਆਪਣੇ ਵਿੱਚੋਂ ਐਮਐਲਏ, ਐਮਪੀ ਪੈਦਾ ਕਰਕੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ।
ਇਹਨਾਂ ਦੀ ਮੇਨ ਤੇ ਮੰਗ ਆਹੀ ਹੈ ਵੀ ਜਿਹੜੇ 12.5% ਰਾਖਵਾਂਕਰਨ ਹੈ ਜਿਹੜਾ ਕਿ ਇਹਨਾਂ ਲਈ ਕੀਤਾ ਜਾਏ, ਫੋਰ ਜਿਹੜਾ ਸਾਡਾ ਵਾਲਮੀਕੀ ਤੇ ਮਜਬੀ ਭਾਈਚਾਰਾ ਉਹਨਾਂ ਲਈ ਕੀਤਾ ਜਾਏ। ਤੇ ਇਹ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਨੂੰ ਸੰਬੋਧਨ ਹੈ। ਅਸੀਂ ਹੁਣੇ ਇਹਨਾਂ ਨੂੰ ਪ੍ਰੋਪਰ ਚੈਨਲ ਰਾਹੀਂ ਸੀਐਮ ਆਫਿਸ ਤੱਕ ਭੇਜ ਦਾਂਗੇ।
ਪਹਿਲਾਂ ਵੀ ਇਹਨਾਂ ਵੱਲੋਂ ਕਾਫੀ ਦਿੱਤੇ ਗਏ, ਪਰ ਅਜੇ ਤੱਕ ਕੋਈ ਆਸ਼ਵਾਸਨ ਨਹੀਂ।
ਜੀ, ਇਹਨਾਂ ਵੱਲੋਂ ਦੱਸੀ ਗਈ ਗੱਲ ਆਪਾਂ ਆ ਵੀ ਉੱਪਰ ਧਿਆਨ ਰੱਖ ਦਾਂਗੇ ਕਿ ਇਹਨਾਂ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹਨਾਂ ਦੀ ਵੀ ਨਾਲ ਰੈਫਰੈਂਸ ਲੈ ਕੇ ਆਪਾਂ ਭੇਜ ਦਾਂਗੇ।
ਠੀਕ, ਠੀਕ, thank you.